ਅੱਜ ਆਪਾਂ ਇੱਥੇ ਬੇਰਾ ਬਾਬਾ ਨਾਨਕ ਦੀ ਧਰਤੀ ਤੇ ਖੜੇ ਆਂ ਜੀ ਤੇ ਜਿੱਥੇ ਖਾੜਾਂ ਦਾ ਪ੍ਰਭੂਜ ਜਦਾਂ ਆਪਾਂ ਕਹਿ ਸਕਦੇ ਆਂ ਵੀ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਤੇ ਪਹਿਲੇ ਦਿਨ ਤੋਂ ਹੀ ਮਤਲਬ ਇੱਥੇ ਸਵਾਮਾ ਚੱਲ ਰਹੀਆਂ ਇਸ ਬਹੁਤ ਸਾਰੇ ਸੰਗਤ ਦੇ ਦੁਆਰਾ ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਆਪਣਾ ਟੈਲੀਫੋਨ ਨਾਲ ਹਿੱਸਾ ਪਾਇਆ ਜੀ ਸਾਡੇ ਦਾਨੀ ਸਜਣਾਂ ਇਹਨਾਂ ਦੇ ਭਰਾ ਤੇ ਸਾਡੇ ਖਿਡਾਰੀ ਵੀਰ ਕਲਾਕਾਰ ਭਰਾ ਮਤਲਬ ਕੋਈ ਵੀ ਨਹੀਂ ਪਿੱਛੇ ਰਿਹਾ ਇਸ ਕਾੜੀ ਦੇ ਵਿੱਚ ਜਿਹਦੇ ਵਿੱਚ ਹੁਣ ਸਾਡੇ ਵੀਰ ਗੈਰੀ ਸੰਧੂ ਨੇ ਕਿਸ ਨੇ ਆ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਨੇ ਬਿਲਕੁਲ ਹੀ ਟੋਟਲ ਲਾਸਸ ਹੋ ਗਿਆ ਪਸ਼ੂ ਕੋ ਮਰ ਗਿਆ ਜਾਂ ਹਰ ਗਿਆ ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਰ ਸੂਈਆਂ ਉਹ ਉਹਨਾਂ ਨੂੰ ਆਪਾਂ ਮੁਹੱਈਆ ਕਰਵਾਈਏ ਉਹਦੇ ਵਾਸਤੇ ਸੇਵਾ ਲੈ ਕੇ ਦੋ ਸਾ ਮੱਝਾਂ ਦੀ ਤੇ ਉਹ ਇੱਥੇ ਪਹੁੰਚੇ ਨੇ ਸਾਰੇ ਦੀ ਚੌਂਕ ਕੀਤਾ ਕੀਤੀ ਗਈ ਵੀ ਕਿੰਨੀ ਕਿੰਨੀ ਇਹਦੇ ਵਾਸਤੇ ਜਿੱਦਾਂ ਸਾਡੇ ਲੋਕਲ ਏਰੀਆ ਦੇ ਇੱਥੇ ਖਿਡਾਰੀ ਵੀ ਰਿਆ ਜੀ ਤੇ ਇਥੋਂ ਆਪਣੇ ਚੱਕੀ ਵੀਰ ਹੋਣੀਆਂ ਸੱਜਣ ਪਲਵਾਨ ਹੋਣੇ ਹੈਪੀ ਹੋਣੀਆਂ ਗੱਜਣ ਹੋਣੇ ਸਾਰੇ ਤੇ ਸੱਜਣ ਭਾਈ ਹੋਣੇ ਤੇ ਇਹ ਸਾਰਿਆਂ ਦੇ ਇੱਕ ਅਸੀਂ ਉਦੋਂ ਪਹਿਲਾਂ ਸਰਵੇ ਇੱਕ ਆਪਣੇ ਤੌਰ ਤੇ ਕਰਨਾ ਸੀ ਤੇ ਇਹਨਾਂ ਜਿੰਮੇਵਾਰ ਲੱਗ ਗਿਆ ਸੀਗੇ ਤੁਸੀਂ ਲੋਕਾਂ ਨੇ ਤੁਹਾਨੂੰ ਜਿਆਦਾ ਪਤਾ ਏ ਦੀ ਇਹਦਾ ਵੀ ਤੁਸੀਂ ਸਾਨੂੰ ਡਾਟਾ ਮਹਈਆ ਕਰਾ ਦਿਓ ਕਿ ਜਿੱਥੇ ਇਹਨਾਂ ਨੇ ਸੂਚੀ ਦੇਣਗੇ ਉੱਥੇ ਉੱਥੇ ਜਿਹੜਾ ਗਾਂਵ ਵੱਧੇ ਰਹਿਣਾ ਹੈ ਜੀ ਇੱਥੇ ਰੋਜ਼ਗਾਰ ਚੱਲਦਾ ਮੱਝਾ ਗਾਂਵਾਂ ਹਾਂਜੀ ਰੋਜ਼ਗਾਰ ਤੋਂ ਨੇ ਆਪਾਂ ਦੇਖੀ ਜੇ ਇਲਾਕੇ ਦਾ ਟੋਟਲ ਲਾਸੇ ਹੋ ਗਿਆ ਹਰ ਇੱਕ ਦਾ ਪ੍ਰਭਾਵਤ ਹੋਗੇ ਚਾਹੇ ਕੋਈ ਖੇਤੀ ਵਾਲਾ ਚਾਹੇ ਕੋਈ ਆਪਣਾ ਮਜ਼ਦੂਰ ਵਰਗ ਆ ਜਾਂ ਆਪਣੇ ਇਹ ਡੇਲੀ ਵਾਲੇ ਆ ਕੋਈ ਖੇਤ ਆ ਰਿਆ ਨਹੀਂ ਜਿਹਨਾਂ ਨੂੰ ਨੁਕਸਾਨ ਨਹੀਂ ਹੋਇਆ ਤੇ ਆਪਣੇ ਤੋਂ ਉਹ ਕਹਾਣੀਆਂ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਦੇ ਖੜੇ ਆ ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰਨ ਨੂੰ ਪਰੇ ਹੈ ਜਿੰਨਾ ਨੁਕਸਾਨ ਹੋ ਗਿਆ ਪੰਜਾਬੀ ਪੰਜਾਬੀਆਂ ਦੇ ਗੱਲੀਆਂ ਖੜੇ ਹਾਂ ਹਾਂ ਜੀ ਆ ਸੇ ਹੀ ਜਨਵਾਰ ਸੇ ਲੈ ਕੇ ਸੇ ਹੀ ਮਰ ਗਏ ਆਪਣੇ ਰਾਤ ਫੱਕ ਲੰਦਾ ਤੇ ਉਹਲੇ ਨਹੀਂ ਮੱਚੇ ਮਰ ਗਏ ਮਾਰ ਕੁਰੀ ਤੇ ਕੋਈ ਸਾਰੀ ਵੇਲੀ ਹੋ ਗਈ ਤੇ ਬਹੁਤ ਨਕਸ ਚਿਹਰੇ ਗਏ ਜਦੋਂ ਤੇ ਚੌਥੇ ਦਿਨ ਪਾਣੀ ਲਖਾ ਤੇ ਦੇਖਿਆ ਆਪਣੇ ਨੂੰ ਤੇ ਕੰਮ ਚਲਚਾਰਾ ਵੱਢ ਕੇ ਪਾ ਕੇ ਉਹਨਾਂ ਦੇ ਅਕਲ ਪਨੇ ਖਤਮ ਹੋ ਗਿਆ ਕੰਮ ਸਾਰਾ ਫਰੁੜਗੀਆਂ ਫਰੁੜਗੀਆਂ ਮਰ ਗਏ ਸਾਰੇ ਗੁਰਮਤ ਸਾਰੇ ਸਾਰੇ ਅੱਜ ਦੇਨ ਆਇਆ ਕੀ ਕਹਿਣਾ ਚਾਹੁੰਦਾ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਵੀ ਜਿਹੜੇ ਜਾ ਕੇ ਸਾਡਾ ਨ ਮੌਕੇ ਦੇਖਿਆ ਸਾਰਾ ਕੁਝ ਸਾਰੇ ਪਿੰਡਾਂ ਜਿਹਨਾਂ ਸਰਵਾ ਕੀਤਾ ਸਰਵਾ ਕਰਕੇ ਵੀ ਵੇਖਿਆ ਜਿਹਦਾ ਮਾਲ ਦਾ ਜਿਆਦਾ ਨੁਕਸਾਨ ਹੋਇਆ ਉਹਨਾਂ ਵੀਰਾਂ ਨੇ ਉਹਨਾਂ ਉਹਨਾਂ ਨੂੰ ਡੰਗਰ ਦੇ ਤੇ ਅੱਜ ਉਹ ਵੀਰ ਦਾ ਬਹੁਤ ਧੰਨਵਾਦ ਜਿਨੇ ਪਹਚਾਏ ਨੇ ਸਾਡੇ ਕੋ ਕਿੰਨੀ ਨਾਵਾ ਜੀ ਸਾਡੇ ਕੋ ਮੱਝਾਂ ਹੈ ਜੀ ਕਿ ਮੱਝਾਂ ਇਹਨਾਂ